मानस की The story. ਸਸ ਕਿਰਨ ਉਦਰ ਸਾਗਰ ਕੋ ਗੰਗਤਰੰਗ ਅੰਤ ਕੋ ਪਾਏ ਰੁਰਧਰਤਿਆਨ ਗਿਆਨ ਸਤਮੁਰ ਕੇ जन पल उन योगा वल अमरदास गुण तेरे तेरी उपमा थो ਤਨ ਮਨੀ ਓਗ ਜੁਗੋ ਜੁਗ ਅਟਲ ਚਰ ਛਤਰ ਤਖਤ ਦੇ ਮਾਲਿਕ ਦਇਆ ਸਿੰਧ ਕਿਰਪਾ ਨਿਤ ਗੁਰਤਾ ਗੱਦੀ ਤੇ ਨਿਰਾਜਮਾਨ ਸਤਿਗੁਰੂ ਤਨ ਤਨ ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਪਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਪਾਦਾਂ ਵਾਲੇ ਹੋ ਜੋ ਧੰਨ ਧੰਨ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਨਿਗਤਿਆਂ ਦੀ ਗਤ ਨਿਪੱਤਿਆਂ ਦੀ ਪਤਨ ਨਿਤ੍ਰਿਆਂ ਦੀ ਤਰ ਨੇ ਆਸਰੇਆਂ ਦੇ ਆਸਰੇ ਪੰਨਨ ਕਟਨ ਸਮਰੱਥ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਾਂ ਦਾ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ ਪਾਵਨ ਪਵਿੱਤਰ ਪ੍ਰਕਾਸ਼ ਪਰਵ ਸਰਧਾ ਭਾਵਨਾ ਨਾਲ ਮਨਾ ਰਹੇ ਹੋ ਬਹੁਤ ਹੀ ਪਿਆਰ ਦੇ ਨਾਲ ਧਰਨਾ ਰੂਪੇ ਸ਼ਬਦ ਕੀਰਤਨ ਗੁਰਮੁਖ ਪਿਆਰਿਆਂ ਪਾਸੋਂ ਬਹੁਤ ਮਿੱਠੀਆਂ ਵਾਜਾਂ ਵਿੱਚ ਸਰਵਣ ਕਰ ਰਹੇ ਸੋ ਔਰ ਸਾਧ ਸੰਗਤ ਬੜੀ ਖੁਸ਼ੀ ਹੁੰਦੀ ਹੈ ਜਦੋਂ ਜੰਗ ਏਸ ਵਿੱਚ ਇਹ ਬੱਚੇ ਗੁਰੂ ਦੀ ਉਸਤਤ ਵਡਿਆਈ ਆਪਾਂ ਨੂੰ ਸੁਣਾਉਂਦੇ ਨੇ ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕੌਮ ਦਾ ਉੱਜਲ ਭੋਖ ਹਨ ਬਹੁਤ ਹੀ ਪਿਆਰ ਦੇ ਨਾਲ ਗੁਰੂ ਘਰ ਦੀ ਉਸਤਤ ਵਡਿਆਈ ਤੁਹਾਨੂੰ ਸਰਵਣ ਕਰਵਾ ਰਹੇ ਸਨ ਸਤਿਗੁਰੂ ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਆਓ ਕੁਝ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਵਰਤੀ ਕਾਗਰ ਕਰੋ ਗੁਰਮਤਿ ਵਿਚਾਰਾਂ ਨਾਲ ਸਾਝ ਬਣਾਈਏ ਇੱਕ ਵਾਰ ਸਾਰੀ ਸੰਗਤ ਲਵਾਓ ਹਾਜ਼ਰੀ ਆਸ਼ੀਸ਼ ਬਖਸ਼ੋ ਦੋਵੇਂ ਹੱਥ ਜੋੜ ਕੇ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਨੂੰ ਅਸੀਸ ਛੁਪਾ ਕੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੀ ਆਵਾਜ਼ ਨਹੀਂ ਆਈ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਇਹਨਾਂ ਦਿਵਨਾਂ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਾਂ ਇੱਥੇ ਕਰਨ ਕੀ ਆਏ ਹਾਂ ਮਕਸਦ ਪਤਾ ਹੋਣਾ ਚਾਹੀਦਾ ਜਿਸ ਕੰਮ ਦਾ ਮਕਸਦ ਨਾ ਪਤਾ ਹੋਵੇ ਉਹਦੇ ਵਿੱਚੋਂ ਕੋਈ ਲਾਭ ਜਾਂ ਬੈਨੀਫਿਟ ਨਹੀਂ ਹੁੰਦਾ ਜਿਹੜੇ ਬੰਦੇ ਨੂੰ ਆਪਣੀ ਮੰਜ਼ਿਲ ਯਾਦ ਨਾ ਹੋਵੇ ਉਹ ਕਿੱਥੇ ਜਾਣੇ ਉਹਨਾਂ ਸੰਕੜੇ ਜਾਂ ਹਜ਼ਾਰਾਂ ਮੀਲ ਡਰਾਈਵ ਕੀਤਾ ਹੋਇਆ ਸਮਾਂ ਬਰਥ ਜਾਂਦਾ ਹੈ ਇਸ ਲਈ ਘਰੋਂ ਚੱਲਣ ਲੱਗਿਆਂ ਤੁਹਾਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਜਾਣੇ ਕੋਈ ਵੀ ਬੰਦਾ ਮੰਜ਼ਲ ਨਹੀਂ ਭਟਕਦਾ ਕਦੇ ਰਸਤਾ ਭਟਕਦਾ ਹੈ ਆਪਾਂ ਨੂੰ ਮੰਜ਼ਲ ਵੀ ਯਾਦ ਹੋਣੀ ਚਾਹੀਦੀ ਹੈ ਔਰ ਰਸਤੇ ਜੰਦਿਆਂ ਰਾਹ ਵੀ ਯਾਦ ਹੋਣਾ ਚਾਹੀਦਾ ਹੈ ਕਿ ਇਸ ਰਸਤੇ ਤੇ ਆਪਾਂ ਤੁਰਨਾ ਕਿਵੇਂ ਆ ਕਿਵੇਂ ਗੁਰੂ ਤੱਕ ਪਹੁੰਚਣਾ ਹੈ ਆਪਾਂ ਕਰਨ ਕੀ ਆਈ ਆਪਣਾ ਧਿਆਨ ਇਕੱਲਾ ਲੰਗਰ ਵੱਲ ਨਹੀਂ ਹੋਣਾ ਚਾਹੀਦਾ ਇੱਕ ਚੀਜ਼ ਧਿਆਨ ਨਾਲ ਸੁਣਿਓ ਜਦੋਂ ਬੱਚੇ ਨੂੰ ਆਪਾਂ ਸਕੂਲੇ ਪੜਨ ਪਾਉਨੇ ਆ ਉਹਦੇ ਬੈਗ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ ਤੁਸੀਂ ਸਾਰੇ ਗ੍ਰਸਤੀ ਬੈਠੇ ਹੋ ਆਪਣੇ ਸਾਰਿਆਂ ਦੇ ਬੱਚੇ ਪੜਦੇ ਨੇ ਬੱਚੇ ਦੇ ਬੈਗ ਵਿੱਚ ਦੋ ਚੀਜ਼ਾਂ ਪਾਈਆਂ ਜਾਂਦੀਆਂ ਨੇ ਇੱਕ ਪੜਨ ਵਾਸਤੇ ਕਿਤਾਬਾਂ ਬੁੱਕਸ ਨੋਟਸ ਬੁੱਕ ਔਰ ਦੂਜਾ ਉਹਦੇ ਬੈਗ ਵਿੱਚ ਇੱਕ ਚੀਜ਼ ਮਾਂ ਰੋਜ਼ ਪਾਉਂਦੀ ਹੈ ਉਹ ਕੀ ਹੈ ਪਰੌਂਠੀ ਤਿਆਰ ਕਰਕੇ ਟਿਫਨ ਹਰ ਰੋਜ਼ ਘਰ ਪਰਿਵਾਰ ਵਾਲਿਆਂ ਨੂੰ ਮਾਂ ਨੂੰ ਇੱਕੋ ਗੱਲ ਯਾਦ ਹੁੰਦੀ ਆ ਵੀ ਟਿਫਨ ਪਾਲਿਆ ਰੋਟੀ ਵਾਲਾ ਟਿਫਨ ਪਾਉਂਦੇ ਹੋ ਨਾ ਬੱਚੇ ਦੀ ਪਰੌਂਠੀ ਤਿਆਰ ਕਰਕੇ ਬੈਗ ਵਿੱਚ ਕੀ ਪਾਇਆ ਜਾਂਦਾ ਟਿਫਨ ਕਿ ਬੈਗ ਵਿੱਚ ਪਰੌਂਠੀ ਤਿਆਰ ਕਰਕੇ ਪਰੌਂਠਾ ਬਣਾ ਕੇ ਬੱਚੇ ਨੂੰ ਪਾ ਦਿੱਤਾ ਦੋ ਚੀਜ਼ਾਂ ਬੱਚੇ ਦੇ ਬੈਗ ਵਿੱਚ ਨੇ ਪੜਨ ਵਾਸਤੇ ਕਿਤਾਬਾਂ ਖਾਣ ਵਾਸਤੇ ਪਰੌਂਠੀ ਔਰ ਜਦੋਂ ਬੱਚਾ ਸਕੂਲ ਤੋਂ ਵਾਪਸ ਆਉਂਦਾ ਪੜ ਕੇ ਤੇ ਮਾਂ ਪੁੱਛਦੀ ਹੈ ਬੇਟਾ ਅੱਜ ਸਕੂਲ ਵਿੱਚ ਕੀ ਪੜਿਆ ਅੱਜ ਤੈਨੂੰ ਕੀ ਪੜਾਇਆ ਅੱਜ ਮੈਡਮਾਂ ਨੇ ਕੀ ਕਰਾਇਆ ਤਾਂ ਉਦੋਂ ਜੇ ਬੱਚਾ ਇਹ ਦਲ ਕਵੇ ਕਿ ਮਾਂ ਪਰੌਂਠੀ ਬਹੁਤ ਸੁਆਦ ਸੀ ਜਿਹੜਾ ਪਰੌਂਠਾ ਤੂੰ ਬਣਾ ਕੇ ਖੱਲੇ ਆਲੂ ਵਾਲਾ ਪਨੀਰ ਵਾਲਾ ਪਰੌਂਠੀ ਬਹੁਤ ਸੁਹਾਸੀ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ ਪਰ ਪਰੌਂਠੀ ਸੁਆਦੀਆਂ ਖਾ ਕੇ ਵਾਪਸ ਆ ਗਿਆ ਸਕੂਲ ਤੋਂ ਦੂਜੇ ਦਿਨ ਮਾਂ ਫਿਰ ਪੁੱਛੇਗੀ ਬੇਟੇ ਕੀ ਪੜ੍ਹ ਕੇ ਆਏ ਹੋ ਤੇ ਬੱਚਾ ਕਹੇ ਮਾਂ ਅੱਜ ਪਰੌਂਠਾ ਬਹੁਤ ਸੁਆਦ ਸੀ ਇੱਕ ਦਿਨ ਦੋ ਦਿਨ ਚਾਰ ਦਿਨ ਮਾਂ ਪਿਓ ਬਰਦਾਸ਼ਤ ਕਰਨਗੇ ਪੰਜਵੇਂ ਦਿਨ ਜਾ ਕੇ ਸਕੂਲੇ ਪੁੱਛਣਗੇ ਵੀ ਇਹਨੂੰ ਪੜਾਉਂਦੇ ਕਿਉਂ ਇਹ ਰੋਜ਼ ਟਿਫਨ ਦਾ ਪਰੌਂਠਾ ਖਾ ਕੇ ਚਲਿਆ ਜਾਂਦਾ ਪੜ੍ਹਾਈ ਬਾਰੇ ਕੁਝ ਨਹੀਂ ਦੱਸਦਾ ਨਾ ਕੋਈ ਹੋਮਵਰਕ ਨਾ ਕੋਈ ਪੜ੍ਹਾਈ ਇਹਨੂੰ ਸਕੂਲ ਲੈ ਜਾ ਕੇ ਤੁਸੀਂ ਪੁੱਛੋਗੇ ਇਹਨੂੰ ਪੜਾਉਂਦੇ ਕੀ ਹੋ ਕਿਉਂਕਿ ਉਹ ਪਰੌਂਠੀ ਇਸ ਵਾਸਤੇ ਪਾਈ ਜਾਂਦੀ ਹੈ ਬੱਚੇ ਨੂੰ ਫਿਜ਼ੀਕਲੀ ਸਰੀਰਕ ਤੌਰ ਤੇ ਉਹਦੀ એનર્ਜੀ ਮਿਲੇ ਤਾਕਤ ਮਿਲੇ ਪਰ ਕਿਤਾਬਾਂ ਉਹਨੂੰ ਪਾ ਕੇ ਬੈਗ ਵਿੱਚ ਇਸ ਲਈ ਸਕੂਲ ਖੱਲਿਆ ਜਾਂਦਾ ਉਹ ਪੜ੍ਹਾਈ ਕਰੇ ਸਕੂਲ ਦੇ ਬੱਚੇ ਦਾ ਜਾਣਾ ਮਕਸਦ ਪੜਾਈ ਕਰਨੀ ਹੈ ਪਰੌਂਠੀ ਖਾਣੀ ਨਹੀਂ ਉਹ ਦਾ ਘਰ ਵਿੱਚ ਦਿਨੇ ਵੀ ਕੁਝ ਨਾ ਕੁਝ ਖਾਂਦਾ ਕੋਈ ਬੱਚਾ ਰੋਜ਼ ਪਰੌਂਠੀ ਖਾ ਕੇ ਮੋੜਾਵੇ ਤੇ ਕਹੇ ਬੜਾ ਸੁਆਦ ਹੈ ਔਰ ਪੜ੍ਹਾਈ ਨਾ ਕਰੇ ਪੇਰੈਂਟਸ ਜਾ ਕੇ ਸਕੂਲੇ ਪੁੱਛਦੇ ਨੇ ਜੀ ਇਹਨੂੰ ਕੀ ਪੜਾਉਂਦੇ ਹੋ ਸਾਥ ਸੰਗਤ ਯਾਦ ਰੱਖਿਓ ਆਪਣੇ ਵੀ ਬਹਿਤ ਵਿੱਚ ਦੋ ਚੀਜ਼ਾਂ ਨੇ ਇੱਕ ਗੁਰੂ ਦਾ ਉਪਦੇਸ਼ ਗੁਰਦੁਆਰੇ ਸਿੱਖਣਾ ਆਈਦਾ ਤੇ ਦੂਜਾ ਗੁਰੂ ਕਾ ਲੰਗਰ ਕਿਤੇ ਇਹ ਨਾ ਹੋਵੇ ਆਪਾਂ ਇੰਯੋ ਬੱਲਾ ਕਰਦੇ ਰਹੀਏ ਵੀ ਮਟਰ ਪਨੀਰ ਬੜਾ ਸੁਆਦ ਸੀ ਔਰ ਕਈ ਵਾਰ ਜਾ ਕੇ ਬਾਹਰ ਬੀਬੀਆਂ ਇਹ ਪੁੱਛਦੀਆਂ ਤੈਨੂੰ ਖੀਰ ਮਿਲੀ ਐ ਅੱਛਾ ਮੇਰੇ ਤੱਕ ਤਾਂ ਆਇਆ ਹੀ ਨਹੀਂ ਖੀਰ ਵਾਲਾ ਜਲੇਬੀ ਵਾਲਾ ਸਾਡੇ ਵੱਲ ਆਇਆ ਹੀ ਨਹੀਂ ਅੱਛਾ ਤੈਨੂੰ ਵੀ ਬਰੈਡ ਪਕੌੜੇ ਮਿਲੇ ਸਾਡੇ ਵੱਲ ਬਰੈਡ ਪਕੌੜਿਆਂ ਵਾਲਾ ਹੀ ਨਹੀਂ ਆਇਆ ਇਹ ਚੀਜ਼ਾਂ ਪੰਗੱਲਾ ਹੀ ਨਾ ਕਰਦੇ ਰਹ ਜੀ ਸਾਨੂੰ ਬਰੈਡ ਪਕੌੜੇ ਨਹੀਂ ਮਿਲੇ ਦੀ ਸਾਡੇ ਬਰੈਡ ਪਕੌੜੇ ਸਵਾਦ ਬਹੁਤ ਸੀ ਪਨੀਰ ਬਹੁਤ ਸਵਾਦ ਸੀ ਭੋਜਨ ਆਪਣੇ ਵਾਸਤੇ ਬਣਾਇਆ ਪਰ ਮੇਨ ਮਕਸਦ ਜਿਵੇਂ ਬੱਚੇ ਦਾ ਸਕੂਲੇ ਜਾਣਾ ਮਕਸਦ ਪੜ੍ਹਾਈ ਕਰਨਾ ਹੈ ਇਦਾਂ ਸਿੱਖ ਦਾ ਗੁਰਦੁਆਰੇ ਸਮਾਗਮ ਵਿੱਚ ਜਾਣਾ ਗੁਰੂ ਦੀ ਮੱਤ ਸਿੱਖਣਾ ਕੰਮ ਹੈ ਜੇ ਆਪਾਂ ਕੋਈ ਗੁਰੂ ਦੀ ਮਤ ਗੁਰੂ ਦੀ ਗੱਲ ਨਾ ਸਿੱਖ ਕੇ ਗਏ ਫਿਰ ਖਾਧਾ ਹੋਇਆ ਭੋਜਨ ਵਿਅਰਥ ਏਦਾਂ ਸਾਧ ਸੰਗਤ ਆਪਣਾ ਮੇਨ ਮਕਸਦ ਕੋਈ ਇਹਨਾਂ ਦੇਵਾਨਾਂ ਵਿੱਚ ਕੋਈ ਨਾ ਕੋਈ ਗੱਲ ਆਪਾਂ ਸਿੱਖ ਕੇ ਜਾਣੀ ਹੈ ਕੋਈ ਨਾ ਕੋਈ ਗੁਰੂ ਦਾ ਉਪਦੇਸ਼ ਆਪਾਂ ਮਨ ਹਿਰਦੇ ਮਤ ਦੇ ਪੱਲੇ ਵਿੱਚ ਬੰਨ੍ਹ ਕੇ ਜਾਣੀ ਸੋ ਆਓ ਆਪਾਂ ਪਿਆਰ ਨਾਲ ਗੁਰੂ ਦੇ ਉਪਦੇਸ਼ ਨਾਲ ਜੁੜੀਏ ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ ਮਿਲ ਕੇ ਪਿਆਰ ਨਾਲ ਪਈਏ ਸਾਰੇ ਤੁਹਾਡੀ ਆਵਾਜ਼ ਹੋਣੀ ਚਾਹੀਦੀ ਹੈ ਤੁਸੀਂ ਪਕੌੜੇ ਖਾ ਲੈ ਸਾਰਿਆਂ ਨੇ ਖਾਦੇ ਨੇ ਚਾਹੂ ਪੀਤੀ ਹੈ ਹੁਣ ਤਕੜੇ ਹੋ ਕੇ ਬੋਲੋ ਮਿਲ ਕੇ ਹਾਜ਼ਰੀ ਲਾਓ ਆਖੋ ਸਾਰੇ ਪਿਆਰ ਨਾਲ ਤੇਰੀ ਉਪਮਾ ਤੋ ਹੈ ਵਣਿਆਵੇ ਤੇਰੀ ਉਪਮਾ ਤੋ ਹੈ ਵਣਿਆਵੇ ਤੇਰੀ ਉਪਮਾ ਤੋਂ ਹੈ ਵਣਿਆ ਵੇ ਤੇਰੀ ਉਪਮਾ ਤੋਂ ਹੈ ਵਣਿਆ ਤੇਰੀ ਉਪਮਾ ਤੋਂ ਹੈ ਵਣ ਵਾਹ ਵਾ ਤੇਰੀ ਉਪਮਾ ਤੋਂ ਹੈ ਵਣ ਰਜ ਕੇ ਤੇਰੀ ਉਪਮਾ ਤੋਂ ਹੈ ਵਣ ਤੇਰੀ پلے امردس گن پلے امرداس گن پلے امردس اجکے پلے پلے امردس گن پلے امرداس گن

گج کے پیڑوں گج گے تیری اپما تو ہی ہے آوے تیری اپما تو ہی آوے تیری بنیاری تو ہی پلے امر داس گن تیرے پلے امر داس گن تیرے پلے امرداس پل گن پل پلے تری اپما تو ہے بنیاریم بنیا تری اپم تو ہے بن تیری اپم <mag> <ای pair>, تو <Quốc> ਅੱਖੋ ਸਤਨਾਮ ਸ੍ਰੀ ਫਿਰ ਅੱਖੋ ਗੱਜ ਕੇ ਸਤਨਾਮ ਸ੍ਰੀ ਫਿਰ ਅੱਖੋ ਜੀ ਸਤਨਾਮ ਸ੍ਰੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਪਟਾਨੇ ਲਿਖਿਆ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਰਮ ਪਾਰ ਆਕਾਰ ਜੋਤ ਜਗ ਮੰਡਲ ਕਰਿਓ ਕਹਿੰਦੇ ਹੇ ਗੁਰੂ ਅਮਰਦਾਸ ਮਹਾਰਾਜ ਆਪ ਨਿਰੰਕਾਰ ਨੇ ਤੁਹਾਡਾ ਆਕਾਰ ਧਾਰ ਕੇ ਸੰਸਾਰ ਵਿੱਚ ਜੰਮਿਆ। ਹੁਣ ਸੁਣਿਓ ਧਿਆਨ ਨਾਲ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਸਨੀਓਰਟੀ ਨਹੀਂ ਹੈ। ਕੋਈ ਜਰੂਰੇਸ਼ਨ ਨਹੀਂ। ਦੋ ਚੀਜ਼ਾਂ ਇੱਥੇ ਬਿਲਕੁਲ ਰੱਦ ਨੇ। ਇਸ ਬੰਦਾ ਕੋਈ ਮਾਣ ਨਹੀਂ ਵੀ ਕੋਈ ਬੰਦਾ ਕਹੇ ਮੈਂ 20 ਸਾਲ ਤੋਂ ਸੇਵਾ ਕਰ ਰਿਹਾ ਹਾਂ। ਇਹ ਗੱਦੀ ਮੈਨੂੰ ਮਿਲਣੀ ਚਾਹੀਦੀ। ਇਸ ਗਲਤੀ ਕੋਈ ਸਨੀਅਰਟੀ ਜਾਂ ਕੋਈ ਰਿਜ਼ਰਵੇਸ਼ਨ ਨਹੀਂ ਹੈ ਕਿ ਇਹ ਸਾਡੇ ਪਿਓ ਦੀ ਗੱਦੀ ਹੈ ਤੇ ਹੁਣ ਪੁੱਤਰ ਨੂੰ ਮਿਲਣੀ ਚਾਹੀਦੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਦੋਏ ਚੀਜ਼ਾਂ ਰੱਦ ਕੀਤੀਆਂ ਗਈਆਂ ਦੀ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਪੁੱਤਰ ਧੰਨ ਬਾਬਾ ਸ੍ਰੀ ਚੰਦ ਸਾਹਿਬ ਮਹਾਨ ਤਪਸਵੀ ਨੇ ਪ੍ਰਸਾਦ ਸੰਗਤ ਗੁਰਤਾ ਗੱਦੀ ਪੁੱਤਰ ਨੂੰ ਨਹੀਂ ਗੁਰਤਾ ਗੱਦੀ ਸੇਵਕ ਨੂੰ ਦਿੱਤੀ ਕਿਉਂ

ਪਰ ਗੁਰਤਾ ਗੱਦੀ ਧੰਨ ਗੁਰੂ ਅੰਗਦ ਦੇ ਮਹਾਰਾਜ ਨੂੰ 7 ਸਾਲ ਸੇਵਾ ਕਰਨ ਤੋਂ ਬਾਅਦ ਮਿਲ ਗਈ ਕਿਉਂ ਇੱਥੇ ਕੋਈ ਰਿਜ਼ਰਵੇਸ਼ਨ ਨਹੀਂ ਕਿ ਕੋਈ ਬੰਦਾ ਜੀ 20 ਸਾਲ ਤੋਂ ਸਨੀ ਸੀਨੀਅਰ ਹੋ ਗਿਆ ਸਨੀਅਰਟੀ ਹੈ ਉਹਦੀ ਉਹਨੂੰ 20 ਸਾਲ ਹੋ ਗਏ ਗੱਦੀ ਮਿਲਣੀ ਚਾਹੀਦੀ ਹੈ ਇੱਕੋ ਚੀਜ਼ ਰੱਖੀ ਗਈ ਜੇ ਕੋ ਬੁੱਝੈ ਹੋਵੇ ਸੱਜਾਰ ਤਵਲੇ ਉੱਪਰ ਕੀਤਾ ਭਾਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਸਿੱਖੀ ਬੁੱਝਣੀ ਪੈਂਦੀ ਹੈ ਸਾਥ ਸੰਗਤ ਜੇ ਕੋਈ ਬੁੱਝ ਨਾ ਸਕੇ ਉਹ ਗੁਰੂ ਨੂੰ ਪਾ ਨਹੀਂ ਸਕੇ ਔਰ ਬੁੱਝਣ ਨਾ ਭਾਵੇ ਕੋਈ ਹੈ ਸ੍ਰੀ ਗੁਰੂ ਅੰਗਦ ਦੇ ਮਹਾਰਾਜ 7 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਰਹੇ 1532 ਈਸਵੀ ਤੋਂ ਲੈ ਕੇ 1539 ਈਸਵੀ ਤੱਕ 7 ਸਾਲ ਸੇਵਾ ਕੀਤੀ ਭਾਈ ਲੈਣਾ ਜੀ ਨੇ ਔਰ ਸੱਤਾਂ ਸਾਲਾਂ ਵਿੱਚ ਇਤਿਹਾਸ ਦਿੰਦਾ ਹੈ 21 ਵਾਰ ਪ੍ਰੀਖਿਆ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਲੈਣਾ ਕਿੱਥੇ ਖੜੇ 21 ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪ੍ਰੀਖਿਆ ਲਈ ਔਰ ਉਹ ਪੇਪਰ ਭਾਈ ਲੈਣੇ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਏ ਜਿਹੜੇ ਪੇਪਰ ਇੰਨੇ ਬਰੀਕ ਸਰ ਜਿਹੜਾ ਸਬਜੈਕਟ ਕਰਾਇਆ ਵੀ ਨਹੀਂ ਸੀ ਉਹਦੀ ਵੀ ਪ੍ਰੀਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਈ ਜਿਸ ਦਿਨ ਪਹਿਲੇ ਦਿਨ ਭਾਈ ਲੈਣਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਵਿੱਚ ਆਏ ਉਦੋਂ ਸਾ ਸੰਗਤ ਦੋ ਚੀਜ਼ਾਂ ਭੇਟਾ ਦੇ ਰੂਪ ਵਿੱਚ ਲੈ ਕੇ ਆਏ ਤੁਸੀਂ ਬੈਠਿਓ ਹਰ ਸਿੱਖ ਨੇ ਮੱਥਾ ਟੇਕਣ ਲੱਗਿਆ ਭੇਟਾ ਚੜਾਈ ਹੈ ਪਰ ਯਾਦ ਰੱਖਿਓ ਕਿ ਗੁਰਦੁਆਰੇ ਦੀ ਭੇਟਾ ਹੈ ਗੁਰੂ ਦੀ ਭੇਟਾ ਕੀ ਹੈ ਉਹ ਵੀ ਆਪਾਂ ਸਮਝਣੀ ਗੁਰਦੁਆਰੇ ਦੀ ਭੇਟਾ ਮਾਇਆ ਜਾਂ ਪਦਾਰਥ ਹੋ ਸਕਦੇ ਨੇ ਗੁਰੂ ਦੀ ਪੇਟਾ ਇੱਕੋ ਹੀ ਐ ਸਿੱਖਾ ਜਿੱਤ ਵਿੱਚ ਭਾਵਨਾ ਪ੍ਰੇਮ ਤੇ ਭਾਉ ਲੈ ਕੇ ਆਇਂ ਜਿੱਦਣ ਤੇਰੇ ਚਿੱਤ ਵਿੱਚ ਭਾਉ ਭਾਵਨਾ ਪ੍ਰੇਮ ਸ਼ਰਧਾ ਹੋਏਗੀ ਉਦਣ ਤੂੰ ਗੁਰੂ ਨੂੰ ਰਜਾ ਸਕੇਗਾ ਗੁਰਦੁਆਰੇ ਦੀ ਕੋ ਪੇਟਾ ਜਿਹੜੀ ਰੋਜ਼ ਪੜਾਈ ਜਾਂਦੀ ਗੁਰਦੁਆਰੇ ਲਾਏ ਭਾਵਨੀ ਇੱਕ ਨੰ 10ਵਾਂ ਦਾਰ ਦਿਖਾਇਆ ਭਾਈ ਗੁਰਦੁਆਰੇ ਭਾਵਨਾ ਨਾਲ ਆਉਣੇ ਅੱਜ ਜਦੋਂ ਭਾਈ ਲਹਿਣਾ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਸ਼ਰਨ ਚ ਆਏ ਪਹਿਲੇ ਦਿਨ ਭੇਟਾ ਕੀ ਲੈ ਕੇ ਆਇਆ ਕਹਿੰਦੇ ਦੋ ਚੀਜ਼ਾਂ ਚੁੱਕੀਆਂ ਹੋਈਆਂ ਨੇ ਜਦੋਂ ਗੁਰੂ ਚਰਨਾਂ ਵਿੱਚ ਭੇਟਾ ਰੱਖਣ ਲੱਗੇ ਇੱਕ ਕੱਪੜੇ ਵਿੱਚ ਬੰਨਿਆ ਹੋਇਆ ਵੱਡਾ ਸਾਰਾ ਲੋਹਣ ਦਾ ਡੜਾ ਨਮਕ ਦਾ ਡੜਾ ਅੱਜ ਵੀ ਤੁਸੀਂ ਵੇਖੋਗੇ ਜਿਹਨੂੰ ਸਿੰਧ ਦਾ ਨਮਕ ਕਹਿੰਦੇ ਨੇ ਸਾਧ ਸੰਗਤ ਵੱਡੇ ਵੱਡੇ ਡਲੇ ਦੇਸੀ ਨਮਕ ਦੇ ਮਿਲਦੇ ਨਹੀਂ ਵੱਡਾ ਨਮਕ ਦਾ ਡਲਾ ਇੱਕ ਕੱਪੜੇ ਵਿੱਚ ਚਾਦਰ ਚ ਬੰਨਿਆ ਹੋਇਆ ਸਿਰ ਤੇ ਚੁੱਕਿਆ ਹੋਇਆ ਡਲਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਪੈਂਡ ਕੀਤਾ। ਇੱਕ ਪਾਤਸ਼ਾਹ ਦੇ ਚਰਨਾਂ ਵਿੱਚ ਲਿਆ ਕੇ ਦੱਬ ਦੀ ਬਣੀ ਹੋਈ ਸੱਫ ਉਹ ਚਰਨਾਂ 'ਚ ਪੈਂਡ ਕੀਤੀ। ਦੋਵੇਂ ਚੀਜ਼ਾਂ ਧਰਮਸ਼ਾਲਾ ਵਿੱਚ ਵਰਤੋਂ ਵਿੱਚ ਆਉਣਗੀਆਂ। ਨਮਕ ਲੰਗਰ ਵਿੱਚ ਵਰਤਿਆ ਜਾਣਾ, ਭੋਜਨ ਪ੍ਰਸ਼ਾਦਾ ਬਣਾਉਣ ਲਈ। ਦੱਬ ਦੀ ਬਣੀ ਹੋਈ ਜਿਹੜੀ ਚਟਾਈ ਹੈ ਜਿਹਨੂੰ ਸੱਫ ਕਹਿੰਦੇ ਨੇ। ਉਹ ਸੰਗਤ ਵਿੱਚ ਪੰਗਤ ਵਿੱਚ ਬਹਿਣ ਲੱਗਿਆਂ ਵਰਤਾਈ ਵਰਤੀ ਜਾਏਗੀ ਜਦੋਂ ਦੋਵੇਂ ਚੀਜ਼ਾਂ ਪੇਂਡ ਕੀਤੀਆਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ ਕਹਿੰਦੇ ਲੈਣਿਆਂ ਭੇਟਾ ਤੇ ਲੈ ਆਇਆ ਹੈ ਭਾਵ ਦਾ ਪਤਾ ਹੈ ਹੱਥ ਜੋੜ ਕੇ ਖਲੋ ਗਏ ਕਹਿੰਦੇ ਭੇਟਾ ਤੇ ਲੈ ਆਇਆ ਹੈ ਭਾਵ ਦਾ ਪਤਾ ਹੈ ਹੱਥ ਜੋੜ ਕੇ ਬਚਨ ਕਹੇ ਮਹਾਰਾਜ ਭਾਵ ਤੁਸੀਂ ਸਮਝਾ ਦਿਓ ਪਾਦਸ਼ਾਹ ਬੜੇ ਖੁਸ਼ ਹੋਏ ਲੈਨੇ ਆ ਤੂੰ ਪਹਿਲੇ ਦਿਨ ਹੀ ਪਹਿਲੇ ਉਸ ਪੇਪਰ ਵਿੱਚ ਪਾਸ ਹੋ ਗਿਆ ਜਿੱਥੇ ਸਿੱਖ ਨੇ ਗੁਰੂ ਨੂੰ ਇਹ ਗੱਲ ਕਹਿਨੀ ਹੈ ਮਹਾਰਾਜ ਆਪ ਸਮਝਾ ਦਿਓ ਜੇ ਸਿੱਖ ਇਹ ਕਹਿਣ ਲੱਗ ਜਾਏ ਮੈਨੂੰ ਪਤਾ ਉਹ ਸਿੱਖੀ 'ਚ ਫੇਲ ਹੋ ਜਾਏਗਾ ਦੁਨਿਆਵੀ ਸਕੂਲ ਦੀ ਕਲਾਸ ਵਿੱਚ ਮਨੀਟਰ ਉਹਨੂੰ ਬਣਾਇਆ ਜਾਂਦਾ ਟੀਚਰ ਉਹਨੂੰ ਮਨੀਟਰ ਬਣਾਉਂਦਾ ਜਿਹੜਾ ਟੀਚਰ ਨੂੰ ਹਰ ਸਵਾਲ ਤੇ ਕਵੇ ਮੈਨੂੰ ਆਉਂਦਾ ਹੈ ਪਿਕਚਰ ਫਿਰ ਉਹਨੂੰ ਚੁੱਕ ਕੇ ਮੋਨੀਟਰ ਬਣਾਉਂਦਾ ਹੈ ਪਰ ਗੁਰੂ ਦੇ ਦਰੋਂ ਤੇ ਮੋਨੀਟਰ ਪ੍ਰਮਾਨ ਤੇ ਪ੍ਰਧਾਨ ਉਹ ਸਿੱਖ ਹੁੰਦਾ ਹੈ ਜਿਹੜਾ ਸਭ ਕੁਝ ਆਉਂਦਿਆਂ ਵੀ ਗੁਰੂ ਨੂੰ ਕਵੇ ਪਾਤਸ਼ਾਹ ਮੈਨੂੰ ਕੁਝ ਨਹੀਂ ਆਉਂਦਾ ਸਭ ਕੁਝ ਜਾਣਦਿਆਂ ਕਵੇ ਕਿ ਮੈਨੂੰ ਕੁਝ ਵੀ ਪਤਾ ਨਹੀਂ ਸਭ ਕੁਝ ਹੁੰਦਿਆਂ ਕਵੇ ਮੇਰਾ ਮੁਝ ਮੈਂ ਕਛ ਨਹੀਂ ਜੋ ਕਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗੈ ਮੇਰਾ ਉਹ ਸਿੱਖ ਪਾਸੇ ਕਿੱਥੇ ਸਿੱਖਨੇ ਜਪ ਤਪ ਵੀ ਕਰਨੇ ਜੀਵਨ ਵਿੱਚ ਸੰਜਮ ਵੀ ਰੱਖਣੇ ਨਿਯਮ ਵੀ ਨਿਮੋਣਾ ਸਭ ਕੁਝ ਨਿਭਾ ਕੇ ਰੋਜ਼ ਗੁਰੂ ਨੂੰ ਪਤਾ ਕੀ ਕਹਿਣਾ ਹੈ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ ਪੜੋ ਜਪ ਤਪ ਸੰਜਮ ਧਰਮ ਨਾ ਸੇਵਾ ਸਾਧਨ ਜਾਨਿਆ ਹਰ ਰਾਇਆ ਪਹੋ ਨਾਨਕ ਹਮ ਨੀਚ ਕਤਿ ਸ਼ਰਨ ਪਰ ਕੀ ਜਿਹੜੀ ਬਾਣੀ ਯਾਦ ਹੋਵੇ ਨਾਲ ਪੜਿਓ ਜੱਪ ਧੁਪ ਕਰਦੇ ਆਂ ਵੀ ਸਿੱਖ ਨੇ ਪਤਾ ਕੀ ਕਹਿਣਾ ਹੈ ਕਿ ਸ਼ਰਨ ਪਰ ਕੀ ਰੱਖੋ ਸ਼ਰਮਾ ਮਹਾਰਾਜ ਆਪਣੇ ਸ਼ਰਮ ਪਿਆਂ ਦੀ ਹਾਜ ਰੱਖੋ ਪਾਠ ਨਹੀਂ ਕਰਨਾ ਜਤੀ ਸਦੀ ਦੇਣ ਜਤੀ ਸਦੀ ਦਾ ਭਾਵੇਂ ਆਚਰਨ ਉੱਚਾ ਰੱਖਣਾ ਸਿੱਖ ਨੇ ਆਪਣਾ ਕਰਤਰ ਉੱਚਾ ਰੱਖਣਾ ਆਚਰਨ ਵੀ ਉੱਚਾ ਹੋਵੇ ਕਰੈਕਟਰ ਵੀ ਉੱਚਾ ਹੋਵੇ ਪਾਠ ਵੀ ਪੜੇ ਜਤੀ ਸਦੀ ਚੰਗੇ ਗੁਣ ਵੀ ਹੋਵੇ ਪਰ ਗੁਰੂ ਕੋਲ ਆ ਕੇ ਮਾਨ ਨਾ ਕਰੇ ਕਿ ਮੇਰਾ ਜੀਵਨ ਬਹੁਤ ਉੱਚ ਹੈ ਸਿੱਖ ਗੁਰੂ ਕੋਲ ਆ ਕੇ ਜ਼ਰੂਰ ਰੋਜ ਪਿੰਦੇ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ ਪੜੋ ਨਾ ਹੋ ਜਤੀ ਸਤੀ ਇਈਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿਖਾਈ ਸਿੱਖਾ ਰੋਜ਼ ਕਹੀਂ ਕਿ ਨਾ ਹੋ ਜਤੀ ਸਦੀ ਨੇ ਪੜਿਆ ਮੋਰਖ ਮੁਗਤਾ ਹਾਂ ਪ੍ਰਣਵਤ ਨਾਨਕ تن ਕੀ ਸਰਣਾ ਜਿਨ ਤੋਂ ਨਾਹੀ ਵਿਸਰੇ ਆਜ ਭਾਈ ਲੈਣਾ ਸਬ ਪਹਿਲੇ ਦਿਨੇ ਕਹਿੰਦੇ ਮਹਾਰਾਜ ਭੇਟਾ ਮੈਂ ਰੱਖ ਦਿੱਤੀ ਏ ਭਾਵ ਤੁਸੀਂ ਸਮਝਾ ਦਿਓ ਮਰ ਭਾਵ ਨਹੀਂ ਮੈਨੂੰ ਤਾ ਹਜ਼ੂਰ ਕਹਿੰਦੇ ਭਾਵ ਦਾ ਪਤਾ ਹੈ ਕਹਿੰਦੇ ਮਹਾਰਾਜ ਭਾਵ ਤੁਸੀਂ ਸਮਝਾ ਦਿਓ ਪਾਤਸ਼ਾਹ ਨੇ ਕਿਹਾ ਲੂਣ ਦਾ ਡੜਾ ਲਿਆ ਕੇ ਭੇਂਟ ਕੀਤਾ ਹੈ ਲੈਣਿਆ ਇਹ ਲੂਣ ਦਾ ਇੱਟਾ ਵੱਡਾ ਡੜਾ ਗੁਰੂ ਚਰਨਾਂ ਵਿੱਚੋਂ ਲਿਆ ਕੇ ਭੇਂਟ ਕੀਤਾ ਹੈ ਇਹਦਾ ਭਾਵ ਸਮਝੀ ਨਮਕ ਵਰਤਿਆ ਜਾਂਦਾ ਲੰਗਰ ਵਿੱਚ ਦਾਲ ਭੋਜਨ ਪ੍ਰਸ਼ਾਦਾ ਸਬਜ਼ੀ ਬਣਾਉਣ ਲੱਗਿਆ ਅੱਛਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਦਾਲ ਸਬਜ਼ੀ ਬਣੀ ਹੋਵੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਦੀ ਹੋਂਦ ਨਜ਼ਰ ਆਉਂਦੀ ਹੈ